ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ, ਜੋ ਕਿ ਫਰੈਸ਼ ਨੋਟੀਫਿਕੇਸ਼ਨ ਜਾਰੀ ਹੋਇਆ ਹੈਗਾ। ਸੇਵਾ ਕੇਂਦਰ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ Aadhaar Operator ਅਤੇ ਆਧਾਰ Supervisor ਦੀ। ਇਹ ਜੋ ਭਰਤੀ ਰਹਿਣ ਵਾਲੀ ਹੈ, ਦਸਵੀਂ ਅਤੇ ਬਾਰ੍ਹਵੀਂ ਪਾਸ ਕੈਂਡੀਡੇਟਾਂ ਦੇ ਲਈ ਰਹਿਣ ਵਾਲੀ ਹੈ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰਨਾ ਹੈ ਤੇ ਇਹ 'ਚ ਉਮਰ ਹੱਦ ਕੀ ਰਹਿਣ ਵਾਲੀ ਹੈ, ਇਹਦੇ ਵਿੱਚ ਕੁਆਲੀਫਿਕੇਸ਼ਨ ਕੀ ਮੰਗੀ ਗਈ ਹੈ, ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੱਗੇ ਵੀਡੀਓ ਵਿੱਚ ਦੇਣ ਵਾਲੇ ਹਾਂ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਕਿ ਪੰਜਾਬ ਵਿੱਚ ਕੋਈ ਵੀ ਜੋ ਨਵਾਂ ਅਪਡੇਟ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ ਵੈਕੰਸੀ ਆਧਾਰ Supervisor ਅਤੇ Aadhaar Operator ਦੇ ਲਈ ਰਹਿਣ ਵਾਲੀ ਹੈ, ਜੋ ਕਿ ਡਿਸਟ੍ਰਿਕਟ ਵਾਈਜ਼ ਰਹਿਣ ਵਾਲੀ ਹੈ। ਇਸ ਦੀ ਲਾਸਟ ਡੇਟ ਜੋ ਐਪਲੀਕੇਸ਼ਨ ਦੀ ਹੈ, ਇਕੱਤੀ ਇੱਕ ਦੋ ਹਜ਼ਾਰ ਛੱਬੀ ਰਹੇਗੀ, ਜੋ ਜੋ ਕਿ ਤੁਸੀਂ ਆਨਲਾਈਨ ਅਪਲਾਈ ਕਰਨਾ ਹੋਵੇਗਾ। ਹੁਣ ਗੱਲ ਕਰਦੇ ਹਾਂ ਜੀ ਵੈਕੰਸੀ ਦੀ। ਵੈਕੰਸੀਆਂ ਕਿੱਥੇ ਕਿੱਥੇ ਰਹਿਣ ਵਾਲੀਆਂ ਨੇ? ਇਹ ਜੋ ਵੈਕੰਸੀਆਂ ਰਹਿਣ ਵਾਲੀਆਂ, ਪੰਜਾਬ ਸਟੇਟ ਦੇ ਲਈ ਰਹਿਣ ਵਾਲੀਆਂ ਨੇ। ਬਰਨਾਲਾ ਦੇ ਲਈ ਇੱਕ ਵੈਕੰਸੀ ਆ ਰਹੀ ਹੈ ਜੀ, ਫਤਿਹਗੜ੍ਹ ਸਾਹਿਬ ਦੇ ਲਈ ਇੱਕ, ਫਾਜ਼ਿਲਕਾ ਦੇ ਲਈ ਇੱਕ ਰਹਿਣ ਵਾਲੀ ਹੈ ਜੀ, ਫਿਰੋਜ਼ਪੁਰ ਦੇ ਲਈ ਇੱਕ ਰਹਿਣ ਵਾਲੀ ਹੈ ਤੇ ਗੁਰਦਾਸਪੁਰ ਦੇ ਲਈ ਇੱਕ ਰਹਿਣ ਵਾਲੀ ਹੈ ਜੀ ਵੈਕੰਸੀ ਇਹ। ਜਲੰਧਰ ਦੇ ਲਈ ਵੀ ਇੱਕ ਰਹਿਣ ਵਾਲੀ ਹੈ, ਮੋਗਾ ਦੇ ਲਈ ਇੱਕ ਰਹਿਣ ਵਾਲੀ ਹੈ, ਪਠਾਨਕੋਟ ਲਈ ਇੱਕ ਰਹਿਣ ਵਾਲੀ ਹੈ ਜੀ ਅਤੇ ਰੂਪਨਗਰ ਦੇ ਲਈ ਵੀ ਇੱਕ ਰਹਿਣ ਵਾਲੀ ਹੈ ਜੀ ਵੈਕੰਸੀ ਇਹ। ਉਸ ਤੋਂ ਬਾਅਦ ਜੀ ਇਹ ਸੰਗਰੂਰ ਦੇ ਲਈ ਇੱਕ ਵੈਕੰਸੀ ਰਹਿਣ ਵਾਲੀ ਹੈ, ਐਸ ਐਸ ਨਗਰ ਦੇ ਲਈ ਇੱਕ ਵੈਕੰਸੀ ਰਹਿਣ ਵਾਲੀ ਹੈ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਲਈ ਇੱਕ ਵੈਕੰਸੀ ਰਹਿਣ ਵਾਲੀ ਹੈ ਜੀ। ਇਹ ਜੋ ਵੈਕੰਸੀਆਂ ਹਨ ਜੀ, ਡਿਸਟ੍ਰਿਕਟ ਵਾਈਜ਼ ਰਹਿਣ ਵਾਲੀਆਂ ਜੀ Aadhaar Operator ਤੇ ਆਧਾਰ Supervisor ਦੀਆਂ। ਸੇਵਾ ਕੇਂਦਰ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਇਹ ਜੋ ਅਲੱਗ ਤੋਂ ਕ੍ਰਾਈਟੇਰੀਆ ਦਿੱਤਾ ਗਿਆ ਜੀ, ਅਠਾਰਾਂ ਸਾਲ ਤੋਂ ਉੱਪਰ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਜੋ ਲਾਸਟ ਉਮਰ ਸੀਮਾ ਰੱਖੀ ਗਈ ਹੈ, ਉਹਦੇ ਵਿੱਚ ਨਹੀਂ ਦਿੱਤੀ ਗਈ ਜੀ। ਅਤੇ ਜੋ ਕੈਂਡੀਡੇਟ ਬਾਰ੍ਹਵੀਂ ਪਾਸ ਹਨ, ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹਨ, ਪਰ ਜਿਹੜੇ ਕੈਂਡੀਡੇਟਾਂ ਨੇ ਦਸਵੀਂ ਕੀਤੀ ਹੋਈ ਹੈ, ਉਹਨਾਂ ਦੇ ਨਾਲ ਦੋ ਸਾਲ ਦਾ ਆਈਟੀਆਈ ਦਾ ਡਿਪਲੋਮਾ ਹੋਣਾ ਚਾਹੀਦਾ ਕੈਂਡੀਡੇਟ ਕੋਲੇ, ਜਾਂ ਫਿਰ ਜਿਨ੍ਹਾਂ ਕੈਂਡੀਡੇਟਾਂ ਨੇ ਦਸਵੀਂ ਕੀਤੀ ਹੋਈ ਹੈ, ਉਹਨਾਂ ਦੇ ਨਾਲ ਤਿੰਨ ਸਾਲ ਦਾ ਪੋਲੀਟੈਕਨੀਕਲ ਦਾ ਡਿਪਲੋਮਾ ਹੋਣਾ ਚਾਹੀਦਾ ਕੈਂਡੀਡੇਟ ਕੋਲੇ। ਜਿਹੜੇ ਬਾਰ੍ਹਵੀਂ ਵਾਲੇ ਕੈਂਡੀਡੇਟ ਹਨ, ਇਸ ਭਰਤੀ ਲਈ ਅਪਲਾਈ ਕਰ ਸਕਦੇ ਹਨ, ਲੇਕਿਨ ਜੋ ਦਸਵੀਂ ਕੀਤੀ ਹੈ, ਉਹਨਾਂ ਦੇ ਨਾਲ ਡਿਪਲੋਮਾ ਹੋਣਾ ਜ਼ਰੂਰੀ ਹੈ ਜੀ। ਇਸ ਤੋਂ ਇਲਾਵਾ U I D A I ਵੱਲੋਂ ਇੱਕ ਸਰਟੀਫਿਕੇਟ ਜਾਰੀ ਹੁੰਦਾ ਜੀ, ਉਹ ਤੁਹਾਡੇ ਕੋਲੇ ਹੋਣਾ ਚਾਹੀਦਾ, ਜੋ ਕਿ ਆਧਾਰ Supervisor ਤੇ Operator ਦੇ ਲਈ ਰਹਿਣ ਵਾਲਾ ਹੈ। ਜੇ ਕਿਸੇ ਕੈਂਡੀਡੇਟ ਕੋਲੇ ਇਹ ਸਰਟੀਫਿਕੇਟ ਨਹੀਂ ਹੈ ਤਾਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਸੀ ਐਸ ਸੀ ਦੀ ਵੈਬਸਾਈਟ ਤੇ ਜਾ ਕੇ ਉੱਥੇ ਤੁਸੀਂ ਇੱਕ ਸੌ ਵੀਹ ਮਿੰਟ ਦਾ ਟੈਸਟ ਹੋਵੇਗਾ, ਉਹ ਦੇਣ ਤੋਂ ਬਾਅਦ ਤੁਹਾਨੂੰ ਉਹ ਸਰਟੀਫਿਕੇਟ ਮਿਲ ਜਾਵੇਗਾ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜੋ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਨੂੰ ਪੜ੍ਹ ਸਕਦੇ ਹੋ ਜੀ। ਧਿਆਨ ਰੱਖਣਾ, ਨੋਟੀਫਿਕੇਸ਼ਨ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰਨਾ।
ਵਧੀਆ ਮੌਕਾ ਆ ਚੁੱਕਿਆ। ਜਿਹੜੇ ਕੈਂਡੀਡੇਟ ਦਸਵੀਂ ਅਤੇ ਬਾਰ੍ਹਵੀਂ ਪਾਸ ਹਨ, ਉਹ ਆਧਾਰ Supervisor ਅਤੇ Operator ਦੀਆਂ ਵੈਕੈਂਸੀਆਂ ਭਰ ਸਕਦੇ ਹਨ ਜੀ। ਅਲੱਗ-ਅਲੱਗ ਡਿਸਟ੍ਰਿਕਟ ਵਾਈਜ਼ ਅਲੱਗ-ਅਲੱਗ ਭਰਤੀ ਰਹਿਣ ਵਾਲੀ ਹੈ ਅਤੇ ਇਕੱਤੀ ਇੱਕ ਦੋ ਹਜ਼ਾਰ ਛੱਬੀ ਤੱਕ ਇਹ ਤੁਸੀਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ, ਜੋ ਕਿ ਆਨਲਾਈਨ ਰਹਿਣ ਵਾਲੀਆਂ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਤੁਹਾਡੀ ਕੁਐਰੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।